ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਤੁਸੀਂ ਦੇਖ ਰਹੇ ਹੋ amazingtv। ਇਸ ਟਾਈਮ ਅਸੀਂ ਮੁੱਲਾਪੁਰ ਦਾਖਾ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਪ੍ਰਸ਼ਾਸਨ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਵਾ। ਜਿਹੜੇ ਨਜਾਇਜ਼ ਕਬਜ਼ੇ ਸੀਗੇ ਉਹ ਹਟਾਏ ਜਾ ਰਹੇ ਆ। ਇਸ ਦੇ ਦਰਮਿਆਨ ਸਾਡੇ ਕੋਲੇ ਡੀਐਸਪੀ ਸਾਹਿਬ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ।
ਅੱਜ ਨਗਰ ਕੌਂਸਲ ਮੁੱਲਾਪੁਰ ਦਾਖਾ ਵਿਖੇ ਸਾਡੇ ਨਾਲ ਨਗਰ ਕੌਂਸਲ ਦੇ ਐਸਡੀਓ ਸਾਹਿਬ, ਜੇਈ ਸਾਹਿਬ, ਇਹਨਾਂ ਦੀ ਪੂਰੀ ਟੀਮ ਨਾਲ ਦਾਖਾ ਪੁਲਿਸ ਵੱਲੋਂ ਇੱਕ ਜੋ ਇਨਕਰੋਚਮੈਂਟ ਦੇ ਖਿਲਾਫ ਡਰਾਈਵ ਚਲਾਈ ਗਈ ਹੈ, ਜਿਸ ਦੇ ਤਹਿਤ ਦੁਕਾਨਾਂ ਦੇ ਬਾਹਰ ਜਿੰਨੀ ਵੀ ਉਹਨਾਂ ਨੇ ਇਲੀਗਲੀ ਸਮਾਨ ਰੱਖਿਆ ਹੋਇਆ ਵਾ ਜਾਂ ਇਨਕਰੋਚ ਕੀਤਾ ਗਿਆ, ਉਹਨਾਂ ਨੂੰ ਨਗਰ ਕੌਂਸਲ ਦੀ ਟੀਮ ਵੱਲੋਂ ਵਾਰਨਿੰਗ ਵੀ ਦਿੱਤੀ ਗਈ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ। ਜਿਸ ਦੇ ਤਹਿਤ ਸਰਦੀਆਂ ਦੇ ਵਿੱਚ ਥੋੜ੍ਹੀ ਟਰੈਫਿਕ ਦੀ ਵੀ ਸਮੱਸਿਆ ਸਾਹਮਣੇ ਆਉਂਦੀ ਹੈ, ਖਾਸ ਤੌਰ 'ਤੇ ਜਦੋਂ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਵੱਲੋਂ ਬਾਹਰ ਜਗ੍ਹਾ ਮੱਲੀ ਜਾਂਦੀ ਹੈ ਤੇ ਪਾਰਕਿੰਗ ਦੀ ਕੋਈ ਜਗ੍ਹਾ ਨਹੀਂ ਰਹਿੰਦੀ, ਜਿਸ ਕਾਰਨ ਲੋਕੀ ਰੋਡ 'ਤੇ ਪਾਰਕ ਕਰਕੇ ਸਮਾਨ ਵਗੈਰਾ ਖਰੀਦਣ ਜਾਂਦੇ ਨੇ। ਸੋ ਇਸ ਨਾਲ ਜੋ ਨਗਰ ਕੌਂਸਲ ਦੇ ਵਿੱਚ ਟਰੈਫਿਕ ਦੀ ਸਮੱਸਿਆ ਦਾ ਵੀ ਹੱਲ ਹੋਊਗਾ ਤੇ ਜਿਨ੍ਹਾਂ ਨੇ ਅਨਅਧਿਕਾਰ ਤੌਰ 'ਤੇ ਕਿਸੇ ਵੀ ਜਗ੍ਹਾ 'ਤੇ ਕਬਜ਼ਾ ਕੀਤਾ ਹੋਇਆ ਵਾ, ਉਸ ਦੀ ਕਾਰਵਾਈ ਵੀ ਨਗਰ ਕੌਂਸਲ ਨੇ ਆਪਣੇ ਵੱਲੋਂ ਕੀਤੀ ਹੈ।
ਜੀ, ਇਹ ਦੁਬਾਰੇ ਫੇਰ ਜੀ ਇਸੇ ਤਰ੍ਹਾਂ ਨਾਲ ਹੋ ਜਾਂਦਾ ਵਾ, ਦੁਕਾਨਦਾਰ ਕੁਝ ਟਾਈਮ ਤੋਂ ਬਾਅਦ ਫੇਰ ਸਮਾਨ ਬਾਹਰ ਰੱਖਣ ਲੱਗ ਜਾਂਦੇ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਊਗੀ?
ਅਗਰ ਫਿਰ ਵੀ ਕੋਈ ਇੱਦਾਂ ਕਰਦਾ ਤਾਂ ਨਗਰ ਕੌਂਸਲ ਵੱਲੋਂ ਉਹਨਾਂ ਨੂੰ ਨੋਟਿਸ ਵੀ ਦਿੱਤੇ ਜਾ ਰਹੇ ਨੇ ਤੇ ਇਹਨਾਂ ਵੱਲੋਂ ਲਿਖਤੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਜਿਸ ਦੇ ਤਹਿਤ ਉਹਨਾਂ ਦੇ ਖਿਲਾਫ FIR ਵੀ ਦਰਜ ਕੀਤੀ ਜਾ ਸਕਦੀ ਹੈ।
ਸਰ, ਤੁਹਾਡੇ ਆਉਣ ਤੋਂ ਮਗਰੋਂ ਹੀ ਦੁਬਾਰੇ ਫੇਰ ਸਮਾਨ ਉਸੇ ਜਗ੍ਹਾ ਤੇ ਲੱਗ ਗਏ ਜੀ, ਦੁਕਾਨਦਾਰਾਂ ਲਾ ਚੁੱਕੇ ਜੀ।
ਸਾਰਿਆਂ ਦੇ ਖਿਲਾਫ ਲਿਖਤੀ ਕਾਰਵਾਈ ਹੋਊਗੀ ਜੀ। ਜਦੋਂ ਇਹਨਾਂ ਨੂੰ ਇਸ ਚੀਜ਼ ਦੀ ਪ੍ਰਕਿਰਿਆ ਦੇ ਵਿੱਚ ਪੈਣਗੇ, ਜਦੋਂ ਝੱਲਣਾ ਪਊਗਾ, ਆਪਣੇ ਆਪ ਆਪਣੇ ਸਮਝਦਾਰ ਬਣਨਗੇ ਜੀ।
ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਜੀ?
ਇਹੀ ਸੁਝਾਅ ਜੀ ਕਿ ਜਿੰਨੀ ਜਗ੍ਹਾ ਤੁਹਾਡੇ ਅਧਿਕਾਰ ਦੇ ਅਧੀਨ ਆ, ਉੱਥੇ ਹੀ ਸਮਾਨ ਰੱਖੋ ਤਾਂ ਕਿ ਤੁਹਾਡੇ ਕਾਰੋਬਾਰ ਕਰਕੇ ਆਮ ਲੋਕਾਂ ਨੂੰ ਸਮੱਸਿਆ ਨਾ ਆਵੇ।
ਜੀ, ਇਹ ਸਨ ਡੀਐਸਪੀ ਮੁੱਲਾਪੁਰ ਦਾਖਾ ਦੇ ਬਰਿੰਦਰ ਸਿੰਘ ਖੋਸਾ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਸ਼ਹਿਰ ਦੇ ਵਿੱਚ ਆ ਟ੍ਰੈਫਿਕ ਨੂੰ ਲੈ ਕੇ ਬਹੁਤ ਜ਼ਿਆਦਾ ਔਖਾ ਸੀ, ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਸਮੱਸਿਆ ਨੂੰ ਝੱਲਣਾ ਪੈ ਰਿਹਾ ਸੀ। ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਇੱਥੇ ਬਹੁਤ ਬੁਰਾ ਹਾਲ ਸੀ, ਜਿਸ ਦੇ ਦਰਮਿਆਨ ਕਾਫੀ ਲੋਕਾਂ ਦੀਆਂ ਸ਼ਿਕਾਇਤਾਂ ਦੇ ਕਰਕੇ ਹੁਣ ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਸਮਾਨ ਆ ਜਿਹੜਾ ਉਹ ਦਰਾਂ ਦੇ ਮੂਹਰਿਓਂ ਕਮੇਟੀ ਦੇ ਵੱਲੋਂ ਚੁਕਾਇਆ ਗਿਆ ਗਾ ਤੇ ਤਾਂ ਜੋ ਲੋਕਾਂ ਨੂੰ ਟ੍ਰੈਫਿਕ ਦੇ ਵਿੱਚੋਂ ਨਿਜਾਤ ਮਿਲ ਸਕੇ। ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਕੈਮਰਾਮੈਨ ਸਿੰਮੇ ਨਾਲ ਗੁਰੂ ਸਰ ਸੁਧਾਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਤੁਸੀਂ ਦੇਖ ਰਹੇ ਹੋ amazingtv। ਇਸ ਟਾਈਮ ਅਸੀਂ ਮੁੱਲਾਪੁਰ ਦਾਖਾ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਪ੍ਰਸ਼ਾਸਨ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਵਾ। ਜਿਹੜੇ ਨਜਾਇਜ਼ ਕਬਜ਼ੇ ਸੀਗੇ ਉਹ ਹਟਾਏ ਜਾ ਰਹੇ ਆ। ਇਸ ਦੇ ਦਰਮਿਆਨ ਸਾਡੇ ਕੋਲੇ ਡੀਐਸਪੀ ਸਾਹਿਬ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ।
ਅੱਜ ਨਗਰ ਕੌਂਸਲ ਮੁੱਲਾਪੁਰ ਦਾਖਾ ਵਿਖੇ ਸਾਡੇ ਨਾਲ ਨਗਰ ਕੌਂਸਲ ਦੇ ਐਸਡੀਓ ਸਾਹਿਬ, ਜੇਈ ਸਾਹਿਬ, ਇਹਨਾਂ ਦੀ ਪੂਰੀ ਟੀਮ ਨਾਲ ਦਾਖਾ ਪੁਲਿਸ ਵੱਲੋਂ ਇੱਕ ਜੋ ਇਨਕਰੋਚਮੈਂਟ ਦੇ ਖਿਲਾਫ ਡਰਾਈਵ ਚਲਾਈ ਗਈ ਹੈ, ਜਿਸ ਦੇ ਤਹਿਤ ਦੁਕਾਨਾਂ ਦੇ ਬਾਹਰ ਜਿੰਨੀ ਵੀ ਉਹਨਾਂ ਨੇ ਇਲੀਗਲੀ ਸਮਾਨ ਰੱਖਿਆ ਹੋਇਆ ਵਾ ਜਾਂ ਇਨਕਰੋਚ ਕੀਤਾ ਗਿਆ, ਉਹਨਾਂ ਨੂੰ ਨਗਰ ਕੌਂਸਲ ਦੀ ਟੀਮ ਵੱਲੋਂ ਵਾਰਨਿੰਗ ਵੀ ਦਿੱਤੀ ਗਈ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ। ਜਿਸ ਦੇ ਤਹਿਤ ਸਰਦੀਆਂ ਦੇ ਵਿੱਚ ਥੋੜ੍ਹੀ ਟਰੈਫਿਕ ਦੀ ਵੀ ਸਮੱਸਿਆ ਸਾਹਮਣੇ ਆਉਂਦੀ ਹੈ, ਖਾਸ ਤੌਰ 'ਤੇ ਜਦੋਂ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਵੱਲੋਂ ਬਾਹਰ ਜਗ੍ਹਾ ਮੱਲੀ ਜਾਂਦੀ ਹੈ ਤੇ ਪਾਰਕਿੰਗ ਦੀ ਕੋਈ ਜਗ੍ਹਾ ਨਹੀਂ ਰਹਿੰਦੀ, ਜਿਸ ਕਾਰਨ ਲੋਕੀ ਰੋਡ 'ਤੇ ਪਾਰਕ ਕਰਕੇ ਸਮਾਨ ਵਗੈਰਾ ਖਰੀਦਣ ਜਾਂਦੇ ਨੇ। ਸੋ ਇਸ ਨਾਲ ਜੋ ਨਗਰ ਕੌਂਸਲ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਦਾ ਵੀ ਹੱਲ ਹੋਊਗਾ ਤੇ ਜਿਨ੍ਹਾਂ ਨੇ ਅਨਅਧਿਕਾਰ ਤੌਰ ਤੇ ਕਿਸੇ ਵੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਵਾ, ਉਸ ਦੀ ਕਾਰਵਾਈ ਵੀ ਨਗਰ ਕੌਂਸਲ ਨੇ ਆਪਣੇ ਵੱਲੋਂ ਕੀਤੀ ਹੈ।
ਜੇ ਇਹ ਦੁਬਾਰੇ ਫੇਰ ਜੀ ਇਸੇ ਤਰ੍ਹਾਂ ਨਾਲ ਹੋ ਜਾਂਦਾ ਵਾ, ਦੁਕਾਨਦਾਰ ਕੁਝ ਟਾਈਮ ਤੋਂ ਬਾਅਦ ਫੇਰ ਸਮਾਨ ਬਾਹਰ ਰੱਖਣ ਲੱਗ ਜਾਂਦੇ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਊਗੀ?
ਅਗਰ ਫਿਰ ਵੀ ਕੋਈ ਇਦਾਂ ਕਰਦਾ ਤਾਂ ਨਗਰ ਕੌਂਸਲ ਵੱਲੋਂ ਉਹਨਾਂ ਨੂੰ ਨੋਟਿਸ ਵੀ ਦਿੱਤੇ ਜਾ ਰਹੇ ਨੇ ਤੇ ਇਹਨਾਂ ਵੱਲੋਂ ਲਿਖਤੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਜਿਸ ਦੇ ਤਹਿਤ ਉਹਨਾਂ ਦੇ ਖਿਲਾਫ FIR ਵੀ ਦਰਜ ਕੀਤੀ ਜਾ ਸਕਦੀ ਹੈ।
ਸਰ, ਤੁਹਾਡੇ ਆਉਣ ਤੋਂ ਮਗਰੋਂ ਹੀ ਦੁਬਾਰੇ ਫੇਸ ਉਸੇ ਜਗ੍ਹਾ ਤੇ ਲੱਗ ਗਏ ਜੀ, ਦੁਕਾਨਦਾਰਾਂ ਲਾ ਚੁੱਕੇ ਜੀ।
ਸਾਰਿਆਂ ਦੇ ਖਿਲਾਫ ਲਿਖਤੀ ਕਾਰਵਾਈ ਹੋਊਗੀ ਜੀ। ਜਦੋਂ ਇਹਨਾਂ ਨੂੰ ਇਸ ਚੀਜ਼ ਦੀ ਪ੍ਰਕਿਰਿਆ ਦੇ ਵਿੱਚ ਪੈਣਗੇ, ਜਦੋਂ ਝੱਲਣਾ ਪਊਗਾ, ਆਪਣੇ ਆਪ ਆਪਣੇ ਸਮਝਦਾਰ ਬਣਨਗੇ ਜੀ।
ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਜੀ?
ਇਹੀ ਸੁਝਾਅ ਜੀ ਕਿ ਜਿੰਨੀ ਜਗ੍ਹਾ ਤੁਹਾਡੇ ਅਧਿਕਾਰ ਦੇ ਅਧੀਨ ਆ, ਉੱਥੇ ਹੀ ਸਮਾਨ ਰੱਖੋ ਤਾਂ ਕਿ ਤੁਹਾਡੇ ਕਾਰੋਬਾਰ ਕਰਕੇ ਆਮ ਲੋਕਾਂ ਨੂੰ ਸਮੱਸਿਆ ਨਾ ਆਵੇ।
ਜੀ, ਇਹ ਸਨ ਡੀਐਸਪੀ ਮੁੱਲਾਂਪੁਰ ਦਾਖਾ ਦੇ ਬਰਿੰਦਰ ਸਿੰਘ ਖੋਸਾ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਸ਼ਹਿਰ ਦੇ ਵਿੱਚ ਆ ਟ੍ਰੈਫਿਕ ਨੂੰ ਲੈ ਕੇ ਬਹੁਤ ਜ਼ਿਆਦਾ ਔਖਾ ਸੀ, ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਸਮੱਸਿਆ ਨੂੰ ਝੱਲਣਾ ਪੈ ਰਿਹਾ ਸੀ। ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਇੱਥੇ ਬਹੁਤ ਬੁਰਾ ਹਾਲ ਸੀ, ਜਿਸ ਦੇ ਦਰਮਿਆਨ ਕਾਫੀ ਲੋਕਾਂ ਦੀਆਂ ਸ਼ਿਕਾਇਤਾਂ ਦੇ ਕਰਕੇ ਹੁਣ ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਸਮਾਨ ਆ ਜਿਹੜਾ ਉਹ ਦਰਾਂ ਦੇ ਮੂਹਰਿਓਂ ਕਮੇਟੀ ਦੇ ਵੱਲੋਂ ਚੁਕਾਇਆ ਗਿਆ ਗਾ ਤੇ ਤਾਂ ਜੋ ਲੋਕਾਂ ਨੂੰ ਟ੍ਰੈਫਿਕ ਦੇ ਵਿੱਚੋਂ ਨਿਜਾਤ ਮਿਲ ਸਕੇ। ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਕੈਮਰਾਮੈਨ ਸਿੰਮੇ ਨਾਲ ਗੁਰੂਸਰ ਸੁਧਾਰ।